ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਹੋਰ ਬਾਈ ਠੀਕ ਠਾਕ ਹੋ? ਬਾਈ ਪਿੰਡ ਹੈਗਾ ਭਾਈ ਬਖਤੌਰ, ਐਡਰੈਸ ਪੁੱਛਦੇ ਹੋ ਤੁਸੀਂ। ਪਿੰਡ ਹੈਗਾ ਭਾਈ ਬਖਤੌਰ, ਬਠਿੰਡਾ ਮਾਨਸਾ ਰੋਡ ਦੇ ਉੱਤੇ ਪਿੰਡ ਆ ਤੇ ਘਰ ਆਪਣਾ ਪਿੰਡ ਦੇ ਵਿਚਾਲੇ ਵੀਰੇ, ਨੇੜੇ ਸੱਥ। ਤੇ ਆਪਾਂ ਐਡਰੈਸ ਤਾਂਹੀਓ ਬਾਰ-ਬਾਰ ਦੱਸਦੇ ਹਾਂ, ਹਰੇਕ ਬੰਦਾ ਪੁੱਛਦਾ ਫੋਨ ਲਾ ਕੇ ਬਾਈ ਕਿੱਥੋਂ ਬੋਲਦੇ ਆ। ਐਡਰੈਸ ਭਾਈ ਬਖਤੌਰ ਆ ਵੀਰੇ। ਤੇ ਅੱਜ ਅੰਕਲ ਜੀ ਆਏ ਸੀ ਦਿਆਲਗੜ੍ਹ ਜੇਜੀਆਂ ਤੋਂ, ਸੁਨਾਮ ਸਾਈਡ ਤੋਂ। ਇਹਨਾਂ ਦਾ ਸਫਾ ਜੰਗ ਪਹਿਲਾਂ ਲੈ ਕੇ ਗਏ ਕੁਛ ਸਮਾਨ ਪਹਿਲਾਂ, ਐਤਕੀ ਵੀ ਇਹਨਾਂ ਦਾ ਸਫਾ ਜੰਗ ਬਾਂਸ ਵਾਲਾ ਤਿਆਰ ਕਰਕੇ ਦਿੱਤਾ ਗਿਆ ਜੀ। ਬਾਈ ਦਾ ਸਫਾ ਜੰਗ ਕਈ ਮਹੀਨੇ ਹੋ ਗਏ ਸੀ ਕਹਿਣ ਨੂੰ ਬਾਈ ਨੂੰ। ਬਾਈ ਵਿੱਕੀ ਆਇਆ ਸੀ ਨਾਲ ਬੇਟਾ ਇਹਨਾਂ ਦਾ, ਤੇ ਇਹਨਾਂ ਦਾ ਸਫਾ ਜੰਗ ਸੀ ਬਾਂਸ ਵਾਲਾ ਵਧੀਆ ਪਿੱਤਲ ਕੋਕੇ 'ਚ 4 ਫੁੱਟਾ, ਤੇ ਉਹ ਤਿਆਰ ਕਰਕੇ ਦਿੱਤਾ ਗਾ। ਤੇ ਐਡਰੈਸ ਫੇਰ ਦੱਸਦੇ ਵੀਰੇ, ਪਿੰਡ ਭਾਈ ਬਖਤੌਰ, ਬਠਿੰਡਾ ਮਾਨਸਾ ਰੋਡ ਤੇ। ਬਾਈ ਪੁੱਛਦੇ ਹੁੰਦੇ। ਤੇ ਵੇਟਿੰਗ ਆਪਣੇ ਕੋਲੇ ਵੀਰੇ 8 ਤੋਂ 9 ਮਹੀਨੇ ਦੀ ਰਹਿੰਦੀ ਰਹਿੰਦੀ ਹੁੰਦੀ ਆ। ਐਟ ਏ ਟਾਈਮ ਕੋਈ ਸਮਾਨ ਨਹੀਂ ਮਿਲਦਾ, ਕਹੀ ਤੇ ਕਸੀ ਨੂੰ ਛੱਡ ਕੇ। ਉਹ ਆਪਣੇ ਕੋਲ ਅਵੇਲੇਬਲ ਹੁੰਦਾ, ਉਹ ਆਪਣੇ ਪੀਸ ਤਿਆਰ ਕਰ ਲਈਦੇ ਆ ਓਨੇ ਕੁ, ਤਾਂ ਕਰਕੇ ਵੀਰੇ। ਤੇ ਨੰਬਰ ਆਪਣਾ ਸਕਰੀਨ ਦੇ ਉੱਤੇ ਚੱਲਦਾ ਹੁੰਦਾ, ਜੇ ਕਿਸੇ ਵੀਰ ਭਾਈ ਨੇ ਫੋਨ ਲਾਉਣਾ ਹੁੰਦਾ ਉਹ ਚੱਲਦਾ ਹੁੰਦਾ, ਉੱਤੇ ਲਾ ਲਿਆ ਕਰੋ, ਨਹੀਂ WhatsApp message ਛੱਡ ਦਿਆ ਕਰੋ ਵੀਰੇ। ਧੰਨਵਾਦ ਬਾਈ ਸਾਰਿਆਂ ਦਾ।